ਚ ਜਾਊਂਗਾ ਭੂਆ ਜੀ ਦੇ ਘਰ, ਨਾਲੇ ਲਊਂਗਾ ਰਾਤ, ਮਜ਼ਾ ਆਊ। ਭੂਆ ਜੀ।
ਸਤਿ ਸ੍ਰੀ ਅਕਾਲ।
ਆਹ ਦੇਖੋ, ਭੂਆ ਜੀ ਨੇ ਲਾਤੇ ਚੌਲ, ਆਹ ਮਜ਼ਾ।
ਛੋਟਾ ਖੀਰਾ।
ਛੋਟਾ ਖੀਰਾ।
ਵੀਰੇ ਵਾਸਤੇ ਸਪੈਸ਼ਲ ਲਿਆਂਦਾ।
ਖਾ ਕੇ ਚੈੱਕ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਇਆ ਹੋਇਆ ਮੈਂ ਸਟਾਲੇ ਵਿੱਚ। ਦੇਖੋ, ਕੁੱਤਾ ਵੀ ਆ ਗਿਆ, ਮੇਰਾ ਦੋਸਤ ਹੈ ਬਹੁਤ ਵਧੀਆ। ਨਾਲੇ ਗਾਇਸ, ਅੱਜ ਮੈਂ ਆਇਆ ਹੋਇਆ ਸਟਾਲੇ 'ਚ, ਕਿਉਂਕਿ ਮੈਂ ਬਾਅਦ 'ਚ ਜਾਣਾ ਭੂਆ ਜੀ ਦੇ ਘਰ। ਮੇਰੇ ਪਾਪਾ ਤੇ ਨਾਲੇ ਮੇਰੇ ਮਾਮਾ ਤਾਂ ਲੱਗੇ ਹੋਏ ਆ ਕੰਮ ਤੇ, ਬਾਅਦ 'ਚ ਜਾਊਂਗਾ ਭੂਆ ਜੀ ਦੇ ਘਰ, ਨਾਲੇ ਲਊਂਗਾ ਰਾਤ, ਮਜ਼ਾ ਆਊਗਾ।
ਅੱਜ ਗੁਰਸਾਹਿਬ ਆਪਣੀ ਭੂਆ ਜੀ ਨੂੰ ਮਿਲਣ ਚੱਲਿਆ। ਗੁਰਸਾਹਿਬ ਦੇ ਪਾਪਾ ਕੰਮ ਤੇ ਲੱਗੇ ਹੋਏ ਆ। ਕੰਮ ਨਿਬੜਨ ਤੋਂ ਬਾਅਦ ਆਪਾਂ ਜਾਉਂਗੇ। ਸਾਡਾ ਬਲੌਗ ਐਂਡ ਤੱਕ ਜਰੂਰ ਦੇਖਿਓ। ਤੈਨੂੰ ਬੁਲਾਉਂਦਾ।
ਨੀਕੀ, ਆ ਜਾ ਨੀਕੀ।
ਸਟਾਲੇ ਦੇ ਕੰਮਾਂ ਦੇ ਸਾਰੇ ਬਲੌਗ ਸਾਡੇ ਚੈਨਲ ਤੇ ਹੈਗੇ ਆ, Adventurous Mavi ਦੇ। ਜੇ ਤੁਸੀਂ ਦੇਖਣਾ ਇਟਲੀ ਵਿੱਚ ਗਾਵਾਂ ਦੇ ਫਾਰਮ ਵਿੱਚ ਕਿਵੇਂ ਕੰਮ ਹੁੰਦਾ, ਤਾਂ ਸਾਡੇ ਚੈਨਲ ਤੇ ਜਾ ਕੇ ਦੇਖਿਓ।
ਗਾਇਸ, ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਨਹੀਂ ਕਰਿਆ ਤਾਂ ਜੰਗਲ 'ਚ ਭੂਤ ਆ ਜਾਊਗਾ, ਤੁਹਾਨੂੰ ਖਾ ਜੂਗਾ।
ਜੰਗਲ 'ਚ ਸ਼ੇਰ ਹੁੰਦਾ, ਭੂਤ ਨਹੀਂ।
ਗਾਇਸ, ਹੁਣ ਚਲੋ ਤੁਹਾਨੂੰ ਮਿਲਦੇ ਜਾਂ ਮੇਰੇ ਪਾਪਾ ਦਾ, ਮੇਰੇ ਮਾਮੇ ਦਾ ਕੰਮ ਖਤਮ ਹੋ ਜਾਊਗਾ, ਜਦ ਅਸੀਂ ਤੁਰਨ ਲੱਗੂਗੇ। ਗਾਇਸ, ਹੁਣ ਆਪਾਂ ਤੁਰ ਪਏ ਭੂਆ ਜੀ ਦੇ ਘਰ। ਹੁਣ ਆਪਾਂ ਚੱਲਦੇ ਆ। ਆਪਾਂ ਨੂੰ ਲੱਗਦਾ ਇੱਕ ਇੱਕ ਘੰਟਾ ਲੱਗਦਾ ਆਪਾਂ ਨੂੰ। ਰਸਤੇ ਤੁਹਾਨੂੰ ਦਿਖਾਉਂਦੇ ਆ ਹੋਰ ਘੈਂਟ ਘੈਂਟ ਪਹਾੜ, ਬਹੁਤ ਵਧੀਆ ਵਧੀਆ ਪਹਾੜ ਆਉਂਦੇ ਆ ਬਰਫ਼ ਵਾਲੇ। ਬਰਫ਼ ਵਾਲੇ ਤਾਂ ਸ਼ਾਇਦ ਲੰਘ ਗਏ, ਉਹ ਤਾਂ ਉੱਪਰ ਤੇ ਸ਼ਾਇਦ। ਮੈਂ ਇੱਕ ਖੁਸ਼ੀਆ ਕੁੜੇ। ਗਾਇਸ, ਆ ਦੇਖੋ ਕਿੰਨੀ ਵਧੀਆ ਨਦੀ ਆਂਦੀ ਹੈ, ਦੇਖੋ। ਜਮਾ ਹੀ ਸਾਫ਼ ਦੇਖੋ।
ਸਾਫ਼ ਪਾਣੀ ਪਿਆ ਦਾ ਲੈ, ਬਿਲਕੁਲ ਚਿੱਟਾ।
ਗਾਇਸ, ਹੁਣ ਆਪਾਂ ਪਹੁੰਚ ਗਏ ਭੂਆ ਜੀ ਦੇ ਘਰ। ਦੇਖੋ, ਸਟਾਲਾ ਆ ਗਿਆ, ਘਰ ਅੱਗੇ ਆ ਕੇ ਆਊਗਾ।
ਗੱਡੀ ਆਉਂਦੀ ਆ।
ਇਹ ਵੀ ਬੜਾ ਸਟਾਲਾ ਬਹੁਤ।
ਹਾਂ, ਇਹ ਆਪਣੇ ਸਟਾਲੇ ਨਾਲੋਂ ਵੱਡਾ। ਇਹਨਾਂ ਦੇ ਮਾਲਕ ਦੀ ਉਹ ਵੀ ਹੈ ਨਾ।
ਪਰ ਇਹਨਾਂ ਸਟਾਲੇ 'ਚ ਮਸ਼ੀਨਾਂ ਘੱਟ ਆ, ਟਰੈਕਟਰ ਜ਼ਿਆਦਾ, ਮਸ਼ੀਨਾਂ ਮਸ਼ੀਨਾਂ, ਟਰੈਕਟਰ ਜ਼ਿਆਦਾ।
ਫਰਮਾਜੋ ਬਣਾਉਣੇ ਲੱਗ
ਆਹ ਮਾਲਕ ਦਾ ਘਰ ਆ ਨਾ। ਆਹ ਦੋ ਪਾਏ ਹੋਏ ਇਕੱਠੇ, ਦੋ ਭਾਈ ਆ, ਦੋ ਭਰਾ ਆ।
ਸਵਿਮਿੰਗ ਪੂਲ ਵੀ ਇੱਕ ਘਰ 'ਚ।
ਆਪਣੀਆਂ ਲਾਤਰੀ ਆ ਇਹਨਾਂ ਦੀ।
ਆਹ ਲਾਤਰੀ ਆ।
ਕਿਆ ਕਹਿੰਦੇ ਨੇ ਇਹਨੂੰ, ਚੀਜ਼ ਬਣਾਉਣੇ ਆਪਣਾ ਆਪ ਹੀ।
ਵੇਚਦੇ।
ਆਹ ਲਾਤਰੀ ਆ।
ਗਾਇਸ ਦੇਖੋ, ਭੂਆ ਜੀ ਦੇ ਘਰ ਆ ਗਏ। ਔਰ ਦੇਖੋ ਦੀਦੀ ਖੜੇ, ਨਾਲੇ ਭੂਆ ਜੀ। ਕੀ ਬਾਤ ਹੈ, ਕੀ ਬਾਤ। ਉਹ ਦੇਖੋ ਭੂਆ ਜੀ। ਚਲੋ ਭਾਈ।
ਚਲੋ ਭਾਈ।
ਚਲੋ ਭਾਈ, ਉਤਰੋ ਯਾਰ। ਆਹਾ, ਆਹਾ, ਆਹਾ। ਹੋਰ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਪਹੁੰਚ ਗਏ ਬਈ?
ਹਾਂ, ਪਹੁੰਚ ਗਿਆ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤਰਾ, ਹੋਰ ਕਿਵੇਂ ਆ?
ਵਧੀਆ ਵਧੀਆ ਵਧੀਆ।
ਅਜੇ
ਮੈਂ ਗੇਟ ਤੋੜਨਾ ਭੁੱਲ ਗਿਆ ਗਾਇਸ, ਗੇਟ ਤੋੜ ਦਿੰਦੇ ਆ। ਗੇਟ ਭੇੜਦੀ ਆ, ਮੈਂ ਤਾਂ ਭੁੱਲ ਹੀ ਗਿਆ। ਪਾਸਕੋ ਹੈ ਇਹਨਾਂ ਦਾ, ਇਟਾਲੀਅਨ ਚ ਪਾਸਕੋ।
ਆਪਣੇ ਕੰਮ ਨਿਬੇੜ ਕੇ ਆਉਣਾ ਪੈਂਦਾ।
ਹੋਰ ਕੰਮ ਕਰਕੇ ਆਣਾ।
ਸ਼ਾਮ ਦਾ ਕੰਮ ਕਰਕੇ ਫੇਰ ਪਹੁੰਚਦੇ ਆ।
ਚਲੋ ਆ ਗਏ ਹੁਣ ਆਪਾਂ, ਮਜ਼ਾ ਆ ਗਿਆ।
ਮੈਂ ਤਾਂ ਬੜਾ ਐਕਸਾਈਟਡ ਹੋਇਆ ਵਾ ਅੱਜ ਵੀ ਭੂਆ ਜੀ ਨੂੰ ਮਿਲਣਾ।
ਹੋਰ ਕੀ।
ਕਾਫੀ ਹੋ ਰਹੀ ਹੈ ਤਿਆਰ ਮੇਰੇ ਵਾਸਤੇ ਸਪੈਸ਼ਲ, ਗੁਰਲੀਨ ਕੌਰ ਕਰਨ ਲੱਗੀ ਹੋਈ ਆ। ਟੇਸਟ ਕਰਕੇ ਦੱਸੂਗੀ ਗੁਰਲੀਨ ਪਰ ਕਿਵੇਂ ਦੀ ਆ, ਠੀਕ ਆ?
ਸਵਾਦ ਲੱਗੂਗੀ।
ਪੂਰੀ ਅੱਜ ਤਿਆਰੀ ਹੋ ਰਹੀ ਹੈ ਕਾਫੀ ਦੀ ਹੈ। ਪਾਊਡਰ ਵੀ ਪਾਇਆ ਜਾ ਰਿਹਾ, ਚਾਕਲੇਟ।
Chocolate powder.
ਮਾਮੀ ਨੂੰ ਕੋਈ ਕਮੀ ਨਾ ਰਹਿ ਜਾਵੇ। ਚਲੋ ਕਰਦੇ ਆ ਫਿਰ ਟੇਸਟ। ਕਾਫੀ ਦੀ ਤਾਂ ਗੱਲਬਾਤ ਆ ਗੁਰਲੀਨ, ਮੰਨ ਗਈ ਮੈਂ ਅੱਜ। ਟੇਸਟੀ ਆ।
ਇਹਨੇ ਉਹ ਘੁਮਾ ਘੁਮਾ ਕੇ ਵੀ ਤਾਂ ਬਣਾਇਆ ਉੱਪਰ।
ਮੈਂ ਵੀ ਐਵੇਂ ਵੈਸੇ ਬਣਾਉਣੀ ਹੁੰਦੀ ਆ, ਥੋੜਾ ਜਿਹਾ ਫਰਕ ਪੈ ਜਾਂਦਾ ਟੇਸਟ 'ਚ, ਸਵਾਦ ਲੱਗਦੀ ਹੈ ਫਿਰ ਜ਼ਿਆਦਾ।
ਕਰੀਮੀ ਕਰੀਮੀ ਹੋ ਜਾਂਦੀ ਹੈ ਫਿਰ।
ਕਰੀਮੀ ਜੀ। ਵਧੀਆ ਬਾਈ, ਬਹੁਤ ਵੈਰੀ ਗੁੱਡ।
ਹੋਰ ਕੀ।
ਦੀਦੀ ਕਰ ਰਹੇ ਆ ਇੱਧਰ ਤਿਆਰੀ ਸੈਲਡ ਦੀ।
ਨਾ ਸਲਾਦ
ਆ ਦੇਖੋ ਗਾਇਸ, ਭੂਆ ਜੀ ਉਹ ਬਣਾ ਰਹੇ ਆ ਪਨੀਰ।
ਤੇਰੀ ਫੇਵਰੇਟ ਸਬਜ਼ੀ ਪਨੀਰ ਦੇ ਲੋ, ਕਿੰਨਾ ਸੋਹਣਾ।
ਕਿੰਨਾ ਸੋਹਣਾ ਪਨੀਰ।
ਲੈ, ਐਨ ਨਰਮ ਬਣਿਆ।
ਦੀਦੀ ਦੀਆਂ ਵੀਡੀਓਜ਼ ਦੇਖਿਓ ਜਾ ਕੇ, ਕੁੱਕ ਵਿਦ ਜਸਵੀਰ, ਨਿਊ ਚੈਨਲ ਖੋਲਿਆ ਦੀਦੀ ਨੇ। ਬਾਕੀ ਸਾਂਝ ਦਿਲਾਂ ਦੀ ਅੱਜ ਆਪਾਂ ਪਾਉਣ ਆਏ ਆ ਦੀਦੀ ਨਾਲ।
ਆਹ ਦੇਖੋ, ਭੂਆ ਜੀ ਨੇ ਲਾਤੇ ਚੌਲ ਆ।
ਭੂਆ ਜੀ ਦਾ ਕੱਲਾ ਕੱਲਾ ਚੌਲ।
ਡਿਨਰ ਦੀ ਹੋ ਰਹੀ ਤਿਆਰੀ, ਸਾਨੂੰ ਤਾਂ ਭੁੱਖ ਲੱਗ ਆਈ ਹੁਣ।
ਤੁਸੀਂ ਲੇਟ ਆਏ ਆ।
ਦੇਖੋ ਸਲਾਦ।
ਅੱਗੇ ਮੈਂ ਵੀ ਲੇਟ ਕਰਤਾ ਫਿਰ।
ਗਾਇਸ, ਸਲਾਦ ਵੀ ਪਿਆ, ਖਾ ਹੀ ਲੈਂਦੇ ਆ ਚਲੋ।
ਉਸਦਾ ਭੂਤ ਆ ਗਿਆ ਮੈਂ।
ਕੈਮਰਾਮੈਨ।
ਕੈਮਰਾਮੈਨ ਆ ਰਿਹਾ, ਕੈਮਰਾਮੈਨ। ਮੈਂ ਕਰਨ ਲੱਗਿਆ ਦਹੀਂ ਮਿਕਸ। ਆ ਦੇਖੋ ਕਿੰਨਾ ਘੈਂਟ ਆਇਆ ਹੋਇਆ। ਆ ਦੇਖੋ, ਇਹਦੀ ਤਿਤਲੀ ਬਣਾਤੀ, ਉਹ ਤਿਤਲੀ ਉੜ ਗਈ। ਬਾਹਰ ਨਾ ਡੱਲੇ ਜਿਹਾ ਗਾਲਾਂ ਫਿਰੂੰਗੀ ਮੰਮਾ ਦੇ। कितना अच्छा है, हम खीरा खाएंगे।
ਖੀਰਾ, ਛੋਟਾ ਖੀਰਾ।
ਛੋਟਾ ਖੀਰਾ।
ਵੀਰੇ ਵਾਸਤੇ ਸਪੈਸ਼ਲ ਲਿਆਂਦਾ ਹੈ।
ਖੀਰੇ ਦਾ ਬੱਚਾ ਹੈ।
ਤੇਰੇ ਵਾਸਤੇ ਸਪੈਸ਼ਲ।
ਗਾਇਸ, ਇਹਨੂੰ ਟੇਸਟ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕਰੂੰਗਾ ਮੈਂ। ਦੇਖੋ, ਸਾਰੇ ਖਾਣ ਲੱਗ ਗਏ ਰੋਟੀ ਪਾਣੀ, ਨਾਲੇ ਚੌਲ।
ਆ ਤਾਂ ਦੇਖੋ, ਦੁੱਧ ਵਾਲੀ ਸਬਜ਼ੀ ਕਦੇ ਖਾਧੀ ਨਹੀਂ ਨੇ, ਤੈਂ ਨਹੀਂ ਖਾਧੀ ਹੈਗੀ।
ਮੈਂ ਤਾਂ ਦੇਖ ਬੈ ਨਹੀਂ ਪਰ
ਸਪੈਸ਼ਲ ਰੈਸਪੀ ਆ।
ਕਿਹੜੀ ਪਨੀਰ ਹੈ? ਪਨੀਰ ਹੈ ਇਹ ਵੀ?
ਇਹ ਪਨੀਰ ਨਹੀਂ ਹੈ।
ਆਹ।
ਚੱਲ ਪਨੀਰ ਨਹੀਂ ਕਿਹਾ।
ਇਹ ਵੀ ਪਨੀਰ ਦੁੱਧ ਵਾਲੀ ਸਬਜ਼ੀ ਹੈ।
ਦੁੱਧ ਵਾਲੀ ਹੋਈ।
ਇਹ ਸਪੈਸ਼ਲ ਰੈਸਪੀ ਹੈ।
ਚਲੋ।
ਦੋਨੇ ਦੁੱਧ ਵਾਲੀਆਂ।
ਖਾ ਕੇ ਚੈੱਕ ਕਰਦੇ ਆ।
ਕਿਉਂਕਿ ਸਤਾਲੇ ਦਾ ਆਪਾਂ ਮਾਲਕ ਆ ਕਿ ਨਹੀਂ?
ਆ ਦੇਖੋ, ਸਲਾਦ, ਖੀਰ ਸਭ ਲੱਗਿਆ ਹੋਇਆ। ਆਏ ਹਾਏ।
ਇੱਧਰ ਆਪਣਾ ਲੱਗਿਆ।
ਚੱਲ ਮਨਦੀਪ, ਪਾ ਲਿਆ, ਪਾ।
ਆਇਆ ਕਰਦਾ, ਮੈਂ ਇੱਕ ਖੀਰਾ ਖਾ ਲੈਂਦਾ ਪਹਿਲਾਂ।
ਚੱਕ।
ਆਹੋ।
ਜਿਹਨੇ ਰੋਟੀ ਲੈਣੀ।
ਕੋਈ ਨਹੀਂ, ਲੈਂਦੇ ਆ ਜੀ।
ਮੇਰੇ ਪਿੱਛੇ ਕੈਮਰਾਮੈਨ ਬਹੁਤ ਹੁੰਦਾ।
ਚਲੋ ਭਾਈ, ਛਕੋ ਭਾਈ।
ਸਭ ਕੁਝ ਬਹੁਤ ਵਧੀਆ, ਬਹੁਤ ਟੇਸਟੀ।
ਟੇਸਟੀ।
ਟੇਸਟੀ ਪੂਰਾ।
ਮਜ਼ਾ ਮਜ਼ਾ।
ਇਹ ਬਣਾਇਆ ਪਨੀਰ ਵੀ।
ਆ ਦਹੀਂ ਬੜਾ ਘੈਂਟ ਆ, ਮੈਂ ਮਿਕਸ ਕਰਿਆ ਤਾਂ ਵਧੀਆ ਹੀ ਹੋਊ।
ਹਾਂ, ਅੱਛਾ। ਤੈਂ ਮਿਕਸ ਕਰਿਆ ਤਾਂ ਵਧੀਆ ਹੀ ਹੁੰਦਾ। ਅੱਛਾ, ਅੱਛਾ, ਠੀਕ ਹੈ।
ਬਲੀਵ ਮੀ ਲੈ।
ਹਾਂ, ਹਰ ਇੱਕ ਬੰਦਾ
ਚਲੋ ਯਾਰ, ਖੀਰੇ ਚੱਕੋ, ਖੀਰੇ ਚੱਕੋ।
ਦੂਆ ਨੇ ਕਹਿਣਾ ਵੀ ਇਹ ਤਾਂ ਗਲਤ ਕਰਦਾ, ਮੈਂ ਸਹੀ ਕਰਦਾ।
ਸਾਡਾ ਕੋਈ ਨਵਾਂ ਨਹੀਂ ਹੈ।
ਹਾਂ। ਨਹੀਂ, ਮੇਰੇ ਪਰ ਵਿਸ਼ਵਾਸ ਕਰੋ, ਮੈਂ ਸਹੀ ਹਾਂ।
ਪਿਛਲੇ ਜ਼ਮਾਨੇ 'ਚ ਹੁੰਦਾ ਤਾਂ ਕਹਿੰਦੇ ਨੇ ਪਹਿਲੇ ਆਪ, ਪਹਿਲੇ ਆਪ, ਵੀ ਤੁਸੀਂ ਵੀ ਦੂਜੇ ਨੂੰ ਕਹਿੰਦੇ ਵੀ ਤੁਸੀਂ ਹੋ ਹੈ। ਹੁਣ ਕਹਿੰਦੇ ਪਹਿਲਾਂ ਮੈਂ, ਪਹਿਲਾਂ ਮੈਂ, ਵੀ ਤੂੰ ਬਾਅਦ ਚ ਆਈਂ, ਪਹਿਲਾਂ ਮੈਨੂੰ ਚਲੇ ਜਾਣ ਦੇ।
ਦੁੱਧ ਵਾਲੀ ਟੇਸਟ ਕਰਕੇ ਦੇਖਦੇ ਆ।
ਨਾ।
ਦੇਖੋ, ਟੇਸਟ ਕਰੋ।
ਆ ਪਾਇਆ ਵਾ ਕਿਆ ਵਿੱਚ ਦੁੱਧ ਦੇ ਨਾਲ? ਮੈਂ ਤਾਂ ਅੱਛਾ।
ਪਿਆਜ਼। ਪਿਆਜ਼, ਜ਼ੁਕੀਨੀ।
ਠੀਕ ਆ, ਜ਼ੁਕੀਨੀ ਆਪਣੇ ਤਾਂ ਹੁੰਦੀ ਨਹੀਂ ਉੱਥੇ ਨਾ, ਮੈਨੂੰ ਲੱਗਦਾ।
ਪਰ ਰਾਮ ਤੋਰੀ ਯਾਰ ਦੂਈ ਮੈਂ ਕਿਹਾ।
ਰਾਮ ਤੋਰੀ ਦੀ ਭੈਣ ਆ ਇਹ।
ਹਾਂ, ਜ਼ੁਕੀਨੀ ਨਾ ਹੋਵੇ, ਉਹਦੇ ਨਾਲ ਵੀ ਬਣਾ ਸਕਦੇ ਆ।
ਵਧੀਆ।
ਦੁੱਧ ਦੀ ਸਬਜ਼ੀ। ਉਹ ਦੁੱਧ ਨਾ ਪੀਆ ਕਰੋ ਗਾਇਸ, ਆ ਖਾ ਲਿਆ ਕਰੋ ਦੁੱਧ ਦੀ ਸਬਜ਼ੀ।
ਟੇਸਟ ਆ ਆਪਣਾ, ਜਿਹਨੇ ਦੁੱਧ ਪੀਣਾ ਉਹਨੂੰ ਵਧੀਆ ਹੋ ਲੱਗਦਾ।
ਜਿਹਨੂੰ ਦੁੱਧ ਨਹੀਂ ਟੇਸਟ ਲੱਗਦਾ, ਉਹ ਸਬਜ਼ੀ ਬਣਾ।
ਹੈਲੋ ਗਾਇਸ।
ਇਹ ਬੱਚਿਆਂ ਦਾ ਇਲਾਜ ਆ ਗੁਰਸਾਹਿਬ, ਇਹ ਬੱਚਿਆਂ ਦਾ ਇਲਾਜ ਆ ਵੀ ਜਿਹਨੇ ਸਬਜ਼ੀ, ਹਰੀਆਂ ਸਬਜ਼ੀਆਂ ਖਾਂਦੇ ਨਹੀਂ ਨਾ, ਕੱਲਾ ਦੁੱਧ ਪੀਂਦੇ ਆ, ਉਹ ਅਸੀਂ ਫਿਰ ਦੁੱਧ ਵਿੱਚ ਮਿਕਸ ਕਰਤੀ ਸਬਜ਼ੀ ਵੀ ਤਾਂ ਕਿ ਬੱਚੇ ਖਾ ਸਕਣ।
ਨਹੀਂ, ਕਿਹੜੇ ਦੁੱਧ ਕਈ ਜਿਹੜੇ ਦੁੱਧ ਨਹੀਂ ਪੀਂਦੇ, ਉਹਨਾਂ ਵਾਸਤੇ ਇਹ ਵੀ।
ਫਿਰ ਤਾਂ ਹੀ ਲੰਬੇ ਲੰਜੇ ਹੋਣਗੇ। ਉਹਦਾ ਕੱਲਾ ਪਿਆਜ਼ ਦੀ ਬਣਾ ਦਿੰਦੇ ਆ ਨਾ, ਜਿਵੇਂ ਮੈਂ ਨਾਲ ਜ਼ੁਕੀਨੀ ਵੀ ਪਾ ਤੀ।
ਕੱਲੇ ਪਿਆਜ਼ ਦੁੱਧ ਦੀ।
ਅੱਗੇ ਆਪਣੇ ਆਦਾ ਪਾ ਕੇ ਵਿੱਚ ਹੈ ਨਾ, ਬਣਾਉਂਦੇ ਹੁੰਦੇ ਤੇ ਨਾਨੀ ਰਾਹੀਂ, ਦਾਦੀ ਰਾਹੀਂ ਪਹਿਲਾਂ ਆਦੇ ਵਾਲੀ ਸਬਜ਼ੀ ਕਹਿ ਦਿੰਦੇ ਤੇ ਦੁੱਧ 'ਚ, ਉਹ ਬੜੀ ਟੇਸਟ ਲੱਗਦੀ ਸੀ ਨਾ ਗਰਮੀਆਂ 'ਚ, ਜਿਵੇਂ ਆਪਣਾ ਸਬਜ਼ੀਆਂ ਨੂੰ ਦਿਲ ਕਰਦਾ, ਆਦੇ ਵਾਲੀ ਬੜੀ ਸਵਾਦ ਲੱਗਦੀ ਹੁੰਦੀ।
ਓਏ ਗਲੇਸ਼ੀਅਰ M4 ਆ ਗਈ, ਗਲੇਸ਼ੀਅਰ ਆ ਗਈ।
ਇੱਥੇ ਹੀ ਬਣਦੀ, ਉਹਨੂੰ ਕਹਿੰਦੇ ਨੇ ਸੁੰਡ। ਸੁੰਡ ਵੀ ਆਪਣੇ ਚਲੋ ਕਹਿੰਦੇ ਹੁਣ ਸੁੰਡ ਪਤਾ ਹੀ ਆ, ਇੱਥੇ ਸੁੰਡ ਦੀ ਬਣ ਜਾਂਦੀ ਤਰੀ ਵਾਲੀ, ਵਿੱਚ ਬੜੀਆਂ ਵਾਲਾ ਸੋਆਬੀਨ ਨਿਊਟਰੀ ਜਿਹਨੂੰ ਕਹਿੰਦੇ ਆ।
ਤਰੀ ਵਾਲੀ ਸੁਣ।
ਗਾਇਸ, ਇੱਕ ਗੱਲ ਕਹਾਂ, ਜਿਹਨੂੰ ਵੀਡੀਓ ਵਧੀਆ ਬਣਾਉਣੀ ਨਹੀਂ ਆਉਂਦੀ ਨਾ, ਕੈਮਰਾਮੈਨ ਨਹੀਂ ਹੈਗਾ ਉਹ, ਮੈਨ ਕੈਮਰਾ।
ਗੁਰਸਾਹਿਬ ਆਇਆ ਆਪਣੀ ਸਿਸਟਰ ਨਾਲ ਬਾਹਰ, ਫਰੂਟੀ ਕਰ ਰਹੇ ਇੰਜੋਏ, ਹਨਾ ਗੁਰਸਾਹਿਬ?
ਮਜ਼ਾ ਆ ਗਿਆ।
ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਰਹੇ ਆ। ਗੁਰਸਾਹਿਬ ਗਰਮੀਆਂ 'ਚ ਰਹਿ ਕੇ ਗਿਆ ਤਾਂ ਆਪਣੀ ਭੂਆ ਜੀ ਕੋਲ, ਫੇਰ ਆਉਂਗੇ ਛੁੱਟੀਆਂ 'ਚ ਰਹਿਣ ਵਾਸਤੇ, ਠੀਕ ਆ?
ਆਉਂਗੇ।
ਗੁਰਸਾਹਿਬ ਨੂੰ ਹੋ ਜਾਣੀ ਆ ਜੂਨ ਵਿੱਚ ਛੁੱਟੀਆਂ।
ਉਦੋਂ ਤੁਰਨ ਚਲੀ ਮਾਮੀ ਜੀ।
ਚਲੋ
ਮੈਂ ਤਾਂ ਚੱਪਲਾਂ 'ਚ ਹੀ ਆ ਗਿਆ, ਚੱਪਲ ਵੀ ਮੇਰੀ ਖੁੱਲੀ ਹੈਗੀ, ਮੈਂ ਭੁੱਲ ਜਾ।
ਚਲੋ।
ਆਪਾਂ ਕਰਕੇ ਆਉਨੇ ਆ ਹੁਣ ਸੈਰ ਬਾਹਰ।
ਤੈਨੂੰ ਯਾਦ ਆ ਪੂਰੇ ਚਿੜੀ ਪੱਲਾ ਖੇਲਿਆ ਕਰਦੇ ਤੇ? ਹਾਂ, ਪੂਰੇ ਵਿਰਾਜ ਨਾਲ ਉਹ ਸਾਈਕਲ ਚਲਾਇਆ ਕਰਦਾ।
ਉੱਥੇ ਗੱਲਾਂ ਕਰਦੇ। ਗਾਇਸ, ਉਹ ਦੇਖੋ ਗਿਆ ਦਾ ਸਟਾਲਾ ਕਿੰਨਾ ਘੈਂਟ।
ਬਹੁਤ ਬੜਾ ਸਟਾਲ ਹੈ। ਉੱਧਰ ਦੇਖੋ
ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਸਾਂਝ ਦੀ ਦੀ ਚੈਨਲ ਤੇ।
ਮਾਮੀ ਜੀ, ਉਹ ਵੀ ਦਿਖਾਓ। ਗਾਇਸ, ਸਾਡਾ ਵਜਨ ਇੰਨਾ ਹੋ ਗਿਆ, ਉਹ ਦਿਖ ਨਹੀਂ ਰਿਹਾ।
ਮੇਰਾ ਤਾਂ ਢਿੱਡ ਫੁੱਲ ਹੋ ਗਿਆ, ਬਹੁਤ ਖਾ ਲਿਆ, ਛੇ ਰੋਟੀਆਂ ਖਾਈਆਂ। ਆਇਆ ਹਾਏ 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 ਹਾਏ।
ਗਾਇਸ, ਸਾਡਾ ਵਜ਼ਨ ਆਇਆ ਉੱਥੇ ਕਿੰਨਾ ਹੋਇਆ ਹੁਣ? 180 ਹੋ ਗਿਆ ਆ ਹੁਣ। ਗੁਰਸਾਹਿਬ ਉਤਰ ਕੇ ਹੁਣ 150 ਹੋ ਗਿਆ।
ਪਤਾ ਨਹੀਂ, ਮੇਰੇ 'ਚ ਤਾਂ ਘੱਟੇ ਆ ਵੈਸੇ 50, ਬਾਕੀ ਗੁਰਲੀਨ ਦਾ।
ਨਹੀਂ।
ਤੇ ਦੇਖੋ, ਮੈਂ ਖੇਲਣ ਲੱਗਿਆ ਗੇਮ ਮੇਰੀ ਦੀਦੀ ਨਾਲ। ਦੇਖੋ, ਮੈਂ ਰਾਇਲ ਪਾਸ ਵੀ ਲਿਆ ਹੋਇਆ ਗੇਮ ਦਾ, ਨਾਲੇ ਦੀਦੀ ਵੀ ਖੜੀ ਹੈ ਮੇਰੇ ਨਾਲ। ਆ ਦੇਖੋ ਬਲੂ ਕੱਪੜੇ ਵਾਲੀ।
ਗੁਰਸਾਹਿਬ ਅੱਜ ਇੰਜੋਏ ਕਰ ਰਿਹਾ ਗੇਮ ਦੀਦੀ ਨਾਲ ਆਪਣੀ ਨਾਲ।
ਅੱਜ ਮਜ਼ਾ ਕਰਿਆ। ਹੁਣ ਗਾਈਜ਼, ਆਪਾਂ ਕਰਨ ਲੱਗੇ ਵੀਡੀਓ ਐਂਡ। ਤੁਹਾਨੂੰ ਇਹਦਾ ਪਾਰਟ 2 ਮਿਲੂਗਾ, ਮੈਂ ਕੱਲ ਨੂੰ ਬਣਾਉਂਗਾ ਸਵੇਰੇ। ਇਹ ਰਾਤ ਦਾ ਪਾਰਟ ਆ, ਉਹ ਸਵੇਰੇ ਦਾ ਪਾਰਟ ਆ। ਗਾਈਜ਼, ਜੇ ਤੁਹਾਨੂੰ ਮੇਰੀ
ਕੱਲ ਨੂੰ ਗੁਰਸਾਹਿਬ ਕਹਿੰਦਾ ਭੂਆ ਜੀ ਨਾਲ ਮੈਂ ਬਣਾਉਣਾ ਇੱਕ ਹੋਰ ਬਲੌਗ।
ਗਾਈਜ਼,
ਮਿਲਦੇ ਆ ਫਿਰ ਕੱਲ ਨੂੰ ਇੱਕ ਹੋਰ ਨਵੇਂ ਬਲੌਗ ਵਿੱਚ।
ਅੱਜ ਜੇ ਤੁਹਾਨੂੰ ਮੇਰੀ ਆਹ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਬੰਦਾ ਆ ਗਈ, ਬਾਏ ਬਾਏ।